ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀ ਪਿੰਡ ਕੋਟ ਸ਼ਮੀਰ। ਇਹ ਮੇਰੀ ਫਰੈਂਡ ਹੈ ਭੈਣ ਹਰਮਨ, ਤੇ ਮੈਂ ਨਾ ਇੱਕ ਸੂਟ ਬਣਨਾ ਦਿੱਤਾ ਹੋਇਆ ਸੀ ਇੱਥੇ, ਤੇ ਅੱਜ ਮੈਂ ਆਪਦਾ ਸੂਟ ਫੜਨ ਆਈ ਸੀ। ਤਾਂ ਮੈਂ ਸੋਚਿਆ ਭੈਣ ਕੋਲੇ ਕੁਝ ਕੁ ਸੂਟ ਸੀ ਨਾ ਜਿਹੜੇ ਰੈਡੀ ਹੋਏ ਪਏ ਸੀ, ਮੈਂ ਸੋਚਿਆ ਵੀ ਆਪਾਂ ਇਹ ਤੁਹਾਨੂੰ ਵੀਡੀਓ ਬਣਾ ਕੇ ਵੀ ਵਿਖਾ ਦਾਂ। ਤੇ ਮੈਂ ਇੱਕ ਵਿਆਹ ਦੀ ਤਿਆਰੀ ਕਰ ਰਹੀ ਹਾਂ। ਉਹ ਜਿਹੜੇ ਹੁੰਦੇ ਨਹੀਂ ਆਪਾਂ ਨੂੰ ਵਿਆਹ ਕਦੇ ਕਦੇ ਆਪਾਂ ਨੂੰ ਆਉਂਦੇ ਹੁੰਦੇ ਨੇ, ਜਿਹੜੇ ਆਪਾਂ ਜਿਹਦੇ 'ਚ ਜੇ ਹੁੰਦੀ ਆ ਵੀ ਜੇ ਸੱਦ ਲਿਆ ਤਾਂ ਜਾਣਾ ਪਊਗਾ, ਤਾਂ ਆਪਾਂ ਉਹੋ ਜਿਹੇ ਵਿਆਹ ਦੀ ਤਿਆਰੀ ਕਰ ਰਹੇ ਹਾਂ, ਤਾਂ ਕਰਕੇ ਮੈਂ ਸੂਟ ਬਣਨਾ ਦਿੱਤਾ ਸੀ। ਤੇ ਮੈਂ ਨਾ ਭੈਣ ਕੋਲੇ ਜਿੰਨੇ ਕੁ ਸੂਟ ਰੈਡੀ ਸੀਗੇ, ਮੈਂ ਉਹਨਾਂ ਦੀ ਤੁਹਾਨੂੰ ਥੋੜੀ ਜਿਹੀ ਝਲਕ ਵਿਖਾਉਣੀ ਆ। ਤੇ ਭੈਣ ਦਾ ਨਾ ਰਾਇਲ ਕਲੈਕਸ਼ਨ ਕੋਟ ਸ਼ਮੀਰ ਦੇ ਨਾਮ ਤੇ ਪੇਜ ਬਣਿਆ ਹੋਇਆ, ਇਹਨਾਂ ਦਾ YouTube ਦਾ ਵੀ ਇਸੇ ਨਾਮ ਤੇ ਪੇਜ ਹੈ ਰਾਇਲ ਕਲੈਕਸ਼ਨ ਕੋਟ ਸ਼ਮੀਰ, ਤੇ ਇਹਨਾਂ ਦਾ Instagram ਤੇ ਵੀ ਹੈ। ਬਾਕੀ ਮੈਂ ਉਹਨੂੰ ਕਰ ਦੂੰਗੀ ਮੈਂਸ਼ਨ। ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੇ ਸੂਟ ਬਣਵਾਉਣੇ ਹੋਣ, ਜਿੱਦਾਂ ਕਿ ਆ ਪੇਂਟ ਕੀਤਾ, ਭੈਣ ਕੋਲ ਤੁਹਾਨੂੰ ਹਰ ਤਰ੍ਹਾਂ ਦਾ ਕੰਮ ਮਿਲ ਜੂਗਾ, ਤਾਂ ਇੱਕ ਵਾਰ ਨਿਗਾਹ ਮਾਰਿਓ ਜ਼ਰੂਰ। ਇਹ ਹੈਗਾ ਪੇਂਟ ਕੀਤਾ ਸੂਟ, ਬਹੁਤ ਜ਼ਿਆਦਾ ਸਫਾਈ ਵਾਲਾ ਪੇਂਟ ਹੈ, ਤੁਸੀਂ ਦੇਖ ਸਕਦੇ ਹੋ। ਤੇ ਨੈਕਸਟ ਇਹਨਾਂ ਦਾ ਹੈਗਾ ਮਸ਼ੀਨ ਵਰਕ ਦਾ, ਬਹੁਤ ਹੀ ਸੋਹਣੇ ਕਲਰ ਤੇ, ਮਤਲਬ ਲਾਈਟ ਜਿਹੇ ਕਲਰ ਤੇ ਰੈਡੀ ਕੀਤਾ ਹੋਇਆ। ਕਿਸੇ ਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ, ਤੇ ਬਾਕੀ ਜਦੋਂ ਭੈਣ ਨੂੰ ਭੇਜੋਗੇ ਵੀ ਸਾਨੂੰ ਆਹ ਵਾਲੇ ਸੂਟ ਦੀ ਕਾਸਟ ਦੱਸ ਦਿਓ ਜਾਂ ਇਹ ਵਾਲਾ ਸੂਟ ਕਿੰਨੇ ਦਾ ਏ, ਤਾਂ ਮੇਰਾ ਨਾਮ ਲੈ ਦਿਓ ਕਿ ਭੈਣ ਦੀ ਵੀਡੀਓ ਦੇਖੀ ਸੀ, ਤਾਂ ਤੁਹਾਨੂੰ ਭੈਣ ਡਿਸਕਾਊਂਟ ਦੇ ਦਿਓ।
ਹਾਂ, ਕੋਈ ਗੱਲ ਨਹੀਂ।
ਤਾਂ ਤੁਹਾਨੂੰ ਡਿਸਕਾਊਂਟ ਵੀ ਮਿਲ ਜੂਗਾ ਮੇਰੇ ਨਾਮ ਤੇ। ਤੇ ਇਹ ਵੀ ਵੇਖ ਸਕਦੇ ਹੋ ਤੁਸੀਂ, ਇਹ ਜਿੱਦਾਂ ਅੱਜ ਕੱਲ ਬਹੁਤ ਚੱਲ ਰਿਹਾ, ਮਤਲਬ ਚੈੱਕ ਹੈ ਵਿੱਚ ਇਹਦੇ।
ਚੈੱਕ ਹੈ ਰਾਮਟੈਕਸ ਦਾ।
ਇਹ ਰਾਮਟੈਕਸ ਦਾ ਏ, ਵਿੱਚ ਚੈੱਕ ਆ ਤੇ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ, ਮਸ਼ੀਨ ਵਰਕ। ਇਹ ਇਹਦੇ ਘੇਰੇ ਦਾ ਤੇ ਇਹ ਵਾਲਾ ਇਹਦੇ ਗਲੇ ਦਾ ਵਰਕ ਆ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਭੈਣ ਨੂੰ ਭੇਜ ਸਕਦੇ ਹੋ। ਇਹ ਵੇਖੋ ਨਵੀਆਂ ਤੇ ਯੂਨੀਕ ਜੀਆਂ ਚੀਜ਼ਾਂ।
ਇਹ ਮਸਲੀਨ ਦੇ ਉੱਪਰ ਹੈ, ਟਾਈ ਡਾਈ ਚ।
ਹਾਂਜੀ, ਇਹ ਮਸਲੀਨ ਦੇ ਉੱਪਰ ਆ ਟਾਈ ਡਾਈ ਚ। ਇਹ ਭੈਣ ਦੱਸ ਰਿਹਾ ਨਾਲ ਦੀ ਨਾਲ, ਕਿਉਂਕਿ ਮੈਨੂੰ ਸੂਟਾਂ ਦੀ ਜ਼ਿਆਦਾ ਸਮਝ ਨਹੀਂ।